ਜੈ ਸ਼ੰਕਰ ਜੀ, ਹਰ ਹਰ ਮਹਾਦੇਵ। ਸਾਰੇ ਹੀ ਸ਼ਿਵ ਭਗਤਾਂ ਨੂੰ ਪਾਵਨ ਸਾਵਣ ਮਹੀਨੇ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਵਣ। ਗਗਨ ਜੀ ਕਾ ਟੀਲਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਸੂਚਨਾ ਸਾਰੇ ਹੀ ਭਗਤਾਂ ਦੇ ਲਈ ਹੈ ਕਿ ਇੱਥੇ ਆਪਾਂ ਯਾਤਰਾ ਕਰਨ ਦੇ ਲਈ ਆਣਾ ਹੈ। ਇੱਥੇ ਪਿਛਲੇ ਦਿਨਾਂ ਦੇ ਵਿੱਚ ਇੱਕ ਗੱਲ ਨੋਟ ਕੀਤੀ ਗਈ ਹੈ ਕਿ ਕੁਝ ਜਿਹੜੇ ਸ਼ਰਧਾਲੂ ਆ ਰਹੇ ਹੈ, ਉਹਨਾਂ ਦਾ ਜਿਹੜਾ ਡਰੈਸਿੰਗ ਸੈਂਸ ਹੈ ਉਹ ਇਤਰਾਜ਼ਯੋਗ ਹੈ ਤੇ ਸਾਰੇ ਹੀ ਸ਼ਰਧਾਲੂਆਂ ਨੂੰ ਬੇਨਤੀ ਹੈ ਕਿ ਆਪਾਂ ਮੰਦਿਰ ਦੀ ਮਰਿਆਦਾ ਜਿਹੜੀ ਹੈ, ਪਵਿੱਤਰਤਾ ਜਿਹੜੀ ਹੈ, ਉਹ ਬਣਾ ਕੇ ਰੱਖਣੀ ਹੈ ਤੇ ਅਸੀਂ ਉਹ ਵੇਸ਼ਭੂਸ਼ਾ, ਉਹ ਕੱਪੜੇ ਪਹਿਨ ਕੇ ਆਣਾ ਹੈ ਜਿਹੜੇ ਸਮਾਜ ਦੇ ਵਿੱਚ ਚੰਗੇ ਲੱਗਦੇ ਹੋਣ। ਤੇ ਮੇਰੀ ਸਾਰੇ ਹੀ ਸ਼ਿਵ ਭਗਤਾਂ ਨੂੰ ਮੰਦਿਰ ਕਮੇਟੀ ਵੱਲੋਂ ਇਹ ਬੇਨਤੀ ਹੈ ਕਿ ਮੰਦਿਰ ਦੇ ਵਿੱਚ ਜਦੋਂ ਵੀ ਆਈਏ, ਵਧੀਆ ਸੋਹਣਾ ਪਹਿਨਾਵਾ ਪਹਿਨ ਕੇ ਆਈਏ, ਜਿਹਨੂੰ ਸਮਾਜ ਚੰਗਾ ਸਮਝੇ। ਬਾਕੀ ਜੋ ਮੰਦਿਰ ਵੱਲੋਂ ਹਦਾਇਤਾਂ ਨੇ, ਉਹਦੀ ਇਨ ਬਿਨ ਪਾਲਣਾ ਕਰਾਂਗੇ ਤਾਂ ਇਹ ਯਾਤਰਾ ਜਿਹੜੀ ਹੈ ਭੋਲੇ ਸ਼ੰਕਰ ਜੀ ਸਵੀਕਾਰ ਕਰਨਗੇ। ਤੁਹਾਨੂੰ ਸਾਰਿਆਂ ਨੂੰ ਪਵਿੱਤਰ ਪਾਵਨ ਇਸ ਸਾਵਣ ਮਹੀਨੇ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਜਿਸ ਵੀ ਮਨੋਰਥ ਦੇ ਨਾਲ ਤੁਸੀਂ ਇਹ ਯਾਤਰਾ ਆਰੰਭ ਕੀਤੀ ਹੈ, ਸ਼ੰਕਰ ਭਗਵਾਨ ਤੁਹਾਡਾ ਮਨੋਰਥ ਜਿਹੜਾ ਹੈ ਪੂਰਾ ਕਰਨ। ਬਹੁਤ ਬਹੁਤ ਧੰਨਵਾਦ। ਜੈ ਸ਼ੰਕਰ, ਹਰ ਹਰ ਮਹਾਦੇਵ।